ਦੋ ਹਜ਼ਾਰ ਬਾਈ ਤੋਂ ਪਹਿਲਾਂ ਆਮ ਆਦਮੀ ਪਾਰਟੀ ਜਿਹੜੀ ਆ, ਉਹ ਬਹੁਤ ਵੱਡੇ ਵੱਡੇ ਕਲੇਮ ਕਰਦੀ ਸੀ ਕਿ ਅਸੀਂ ਚੌਵੀ ਘੰਟੇ ਦੇ ਵਿੱਚ ਜਿਹੜਾ ਉਹ ਜਿਹੜੇ ਬੇਅਦਬੀ ਦੇ ਜਿਹੜੇ ਦੋਸ਼ੀ ਆ, ਉਹਨਾਂ ਨੂੰ ਅਸੀਂ ਬੁੱਕ ਕਰਕੇ ਤੇ ਸਲਾਖਾਂ ਦੇ ਪਿੱਛੇ ਪਾਵਾਂਗੇ। ਔਰ ਕੈਪਟਨ ਅਮਰਿੰਦਰ ਸਿੰਘ ਦੀ ਜੇ ਰਿਮੂਵਲ ਵੀ ਹੋਈ ਆ, ਉਹਦਾ ਮੇਜਰ ਕਾਰਨ ਵੀ ਇਹੀ ਸੀਗਾ ਕਿ ਇਹ ਜਿਹੜੇ ਆ ਬੇਅਦਬੀ ਦੇ ਜਿਹੜੇ ਇਸ਼ੂਜ਼ ਹੈਗੇ ਆ, ਉਹਨਾਂ ਨੂੰ ਜਿੰਨਾ ਇਨਸਾਫ ਮਿਲਣਾ ਚਾਹੀਦਾ ਸੀ, ਉਹ ਮਿਲਿਆ।
ਇਹਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਨੇ ਕੰਵਰ ਵਿਜੇ ਪ੍ਰਤਾਪ, ਉਹ ਵੀ ਮੁੱਦਾ ਚੱਕਦੇ ਰਹੇ ਨੇ। ਉਹਨਾਂ ਨੇ ਆਪਣਾ ਆਈਪੀਐਸ ਤੋਂ ਵੀ ਅਸਤੀਫਾ ਇਸੇ ਮੁੱਦੇ ਨੂੰ ਲੈ ਕੇ ਦਿੱਤਾ। Punjab ਵਿੱਚ ਬੇਅਦਬੀਆਂ ਹੋਈਆਂ ਨੂੰ ਲੰਮਾ ਸਮਾਂ ਹੋ ਗਿਆ, ਪਰ ਇਨਸਾਫ ਕਿਤੇ ਮਿਲਦਾ ਨਜ਼ਰ ਨਹੀਂ ਆਇਆ। ਵਿਧਾਇਕ PARGAT SINGH ਆਮ ਆਦਮੀ ਪਾਰਟੀ ਸਰਕਾਰ ਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ। ਕੀ ਮਸਲਾ, ਗੱਲ ਕਰਾਂਗੇ। ਪ੍ਰਗਟ ਜੀ, ਅੱਜ ਤੁਸੀਂ ਬੇਅਦਬੀ ਮਸਲੇ ਲੈ ਕੇ Punjab ਸਰਕਾਰ ਤੇ ਸਵਾਲ ਚੁੱਕਦੇ ਹੋ, ਕੀ ਵਜ੍ਹਾ ਰਿਹਾ ਕਿ ਹਜੇ ਤੱਕ ਇਨਸਾਫ ਨਹੀਂ ਮਿਲਿਆ?
ਨਹੀਂ, ਦੇਖੋ, ਟਾਈਮ ਟੂ ਟਾਈਮ ਮੈਂ ਸਮਝਦਾ ਕਿ ਪੋਲੀਟੀਕਲ ਪਾਰਟੀਆਂ ਨੇ ਇਹਦੇ ਤੇ ਪੋਲਿਟਿਕਸ ਵੀ ਕੀਤੀ ਆ, ਲੇਕਿਨ ਐਟ the same time ਜਿਹੜਾ ਜਸਟਿਸ ਮਿਲਣਾ ਚਾਹੀਦਾ ਸੀ, ਜਿਹੜੀ ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋਇਆ ਔਰ ਉਹੀ ਅਕਾਲੀ ਦਲ ਦਾ ਪੱਤਣ ਦਾ ਕਾਰਨ ਵੀ ਬਣੀ ਆ। ਲੇਕਿਨ ਦੋ ਹਜ਼ਾਰ ਬਾਈ ਤੋਂ ਪਹਿਲਾਂ ਆਮ ਆਦਮੀ ਪਾਰਟੀ ਜਿਹੜੀ ਆ, ਉਹ ਬਹੁਤ ਵੱਡੇ ਵੱਡੇ ਕਲੇਮ ਕਰਦੀ ਸੀ ਕਿ ਅਸੀਂ ਚੌਵੀ ਘੰਟੇ ਦੇ ਵਿੱਚ ਜਿਹੜਾ ਉਹ ਜਿਹੜੇ ਬੇਅਦਬੀ ਦੇ ਜਿਹੜੇ ਦੋਸ਼ੀ ਆ, ਉਹਨਾਂ ਨੂੰ ਅਸੀਂ ਬੁੱਕ ਕਰਕੇ ਤੇ ਸਲਾਖਾਂ ਦੇ ਪਿੱਛੇ ਪਾਵਾਂਗੇ। ਲੇਕਿਨ ਢਾਈ ਸਾਲ ਬੀਤਣ ਦੇ ਬਾਵਜੂਦ ਵੀ ਇਹਨਾਂ ਨੇ ਜਿਹੜੇ ਮੇਨ ਅਕਿਊਜ਼ਡ ਆ, ਉਹਨਾਂ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਵੀ ਨਹੀਂ ਕੀਤੀ। ਔਰ ਉਹਦੇ ਤੋਂ ਇਲਾਵਾ ਜਿਹੜੇ ਬਾਕੀ ਕੇਸਸ ਹੈ, ਉਹਦੇ ਵਿੱਚ ਇਹਨਾਂ ਨੇ ਉਹਨੂੰ ਟਰਾਂਸਫਰ ਹੋਣ ਦਿੱਤਾ, ਕਿਸੇ ਨੂੰ ਚੈਲੰਜ ਨਹੀਂ ਕੀਤਾ ਔਰ ਕਿਸੇ ਨੂੰ ਹਾਇਰ ਕੋਰਟ ਦੇ ਵਿੱਚ ਚੈਲੰਜ ਨਹੀਂ ਕੀਤਾ, ਔਰ ਉਹਦੇ ਤੋਂ ਬਾਅਦ ਉਹਦਾ ਸਟੇ ਹੋ ਗਿਆ। ਇਹਦਾ ਮਤਲਬ ਵੀ ਪੰਜ ਸੱਤ ਸਾਲ ਜਿਹੜੇ ਆ, ਉਹ ਹੋਰ ਇਨਸਾਫ ਜਿਹੜਾ ਉਹ Punjab ਦੇ ਜਾਂ ਦੁਨੀਆ ਦੇ ਜਿਹੜੇ ਇਸ ਧਰਮ ਨੂੰ ਮੰਨਦੇ ਹੈਗੇ ਆ, ਉਹ ਇਕੱਲੇ ਸਿੱਖ ਨਹੀਂ ਆ, ਹਰ ਸੈਕਟ ਦੇ ਲੋਕ ਹੈ, ਉਹਨਾਂ ਨੂੰ ਇਹਦਾ ਮਤਲਬ ਉਹਨਾਂ ਦੇ ਜਿਹੜੇ ਹਿਰਦੇ ਆ, ਉਹ ਕਿਤੇ ਠੰਡੇ ਨਹੀਂ ਹੋਣਗੇ।
ਦੇਖਿਆ ਜਾਵੇ ਤਾਂ ਇਹਦੇ ਵਿੱਚ ਕਾਂਗਰਸ ਦੀ ਸਰਕਾਰ ਵੀ ਬੀਤੇ ਪੰਜ ਸਾਲ ਰਹੀ, ਤੁਸੀਂ ਖੁਦ ਵੀ ਉਸ ਮਿਨਿਸਟਰ ਵੀ ਰਹੇ ਉਹਦੇ ਵਿੱਚ, ਉਸ ਸਮੇਂ ਇਨਸਾਫ ਕਿਉਂ ਨਹੀਂ ਮਿਲਿਆ?
ਉਸ ਸਮੇਂ ਜਿੰਨਾ ਹੋ ਸਕਦਾ ਸੀ, ਔਰ ਮੈਂ ਤਾਂ ਓਪਨਲੀ ਚਿੱਠੀ ਲਿਖੀ ਸੀ ਜਿਹੜੀ ਕਿ ਔਨ ਰਿਕਾਰਡ ਹੈ, ਮੈਂ ਕਦੀ ਕੋਈ ਵਰਬਲ ਗੱਲ ਨਹੀਂ ਕਰਦਾ, ਔਰ ਉਹਦੇ ਵਿੱਚ ਇਹ ਗੱਲ ਕਹੀ ਸੀ। ਔਰ ਕੈਪਟਨ ਅਮਰਿੰਦਰ ਸਿੰਘ ਦੀ ਜੇ ਰਿਮੂਵਲ ਵੀ ਹੋਈ ਆ, ਉਹਦਾ ਮੇਜਰ ਕਾਰਨ ਵੀ ਇਹੀ ਸੀਗਾ ਕਿ ਇਹ ਜਿਹੜੇ ਆ ਬੇਅਦਬੀ ਦੇ ਜਿਹੜੇ ਇਸ਼ੂਜ਼ ਹੈਗੇ ਆ, ਉਹਨਾਂ ਨੂੰ ਜਿੰਨਾ ਇਨਸਾਫ ਮਿਲਣਾ ਚਾਹੀਦਾ ਸੀ, ਉਹ ਮਿਲਿਆ ਨਹੀਂ।
ਇਹਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਨੇ ਕੰਵਰ ਵਿਜੇ ਪ੍ਰਤਾਪ, ਉਹ ਵੀ ਮੁੱਦਾ ਚੱਕਦੇ ਰਹੇ ਨੇ। ਉਹਨਾਂ ਨੇ ਆਪਣਾ ਆਈਪੀਐਸ ਤੋਂ ਵੀ ਅਸਤੀਫਾ ਇਸੇ ਮੁੱਦੇ ਨੂੰ ਲੈ ਕੇ ਦਿੱਤਾ ਸੀ। ਲੱਗਦਾ ਵੀ ਉਹਨਾਂ ਦੀ ਗੱਲ ਵੀ ਕਿਤੇ ਸਾਰਥਕ।
ਨਹੀਂ, ਮੈਨੂੰ ਲੱਗਦਾ ਜਸਟਿਸ ਜੋਰਾ ਸਿੰਘ ਔਰ ਕੁੰਵਰ ਵਿਜੇ ਪ੍ਰਤਾਪ, ਇਹ ਉਹਨਾਂ ਦੀ ਗੱਲ ਹੀ ਸੁਣ ਲੈਣ, ਸਾਡੀ ਨਾ ਸੁਣਨ। ਲੇਕਿਨ ਐਂਡ ਆਫ ਦਾ ਡੇ ਇਹ ਕਿਤੇ ਜਾ ਕੇ ਖਤਮ ਤਾਂ ਹੋਵੇ, ਕਿਤੇ ਜਾ ਕੇ ਜਿਹੜੇ ਇਹ ਬੇਅਦਬੀ ਦੇ ਦੋਸ਼ੀ ਆ ਜਾਂ ਜਿਹੜੇ ਜਿਹੜੇ ਇਨਸੀਡੈਂਟ ਵੀ ਉਸ ਸਮੇਂ ਹੋਏ, ਮੌੜ ਬਲਾਸਟ ਹੈ, ਕਿਉਂਕਿ ਇਹ ਕਹਿੰਦੇ ਆ ਕਿ ਟੈਰੋਰਿਜ਼ਮ ਦੀ ਗੱਲ ਹੈ। ਟੈਰੋਰਿਜ਼ਮ ਬਈ ਟੈਰੋਰਿਜ਼ਮ ਇਹਦਾ ਮਤਲਬ Punjab 'ਚ ਕ੍ਰੀਏਟ ਕਿਹਨੇ ਕੀਤਾ, ਕੌਣ ਕ੍ਰੀਏਟ ਕਰਦਾ?
ਸੋ ਇਸ ਕਰਕੇ ਇਹਨਾਂ ਨੂੰ ਸਿਆਸਤ ਤੋਂ ਉੱਥੇ ਉੱਠ ਕੇ ਇਹਦੇ ਤੇ ਸੁਹਿਰਦਤਾ ਦੇ ਨਾਲ ਭਗਵੰਤ ਮਾਨ ਨੂੰ ਅੱਗੇ ਵਧਣ ਦੀ ਜ਼ਰੂਰਤ ਹੈ, ਤਾਂ ਕਿ ਜਿਹੜੇ ਲੋਕੀ ਜਿਹੜੇ ਕਹਿੰਦੇ ਸੀ ਵੀ ਹਾਂ ਵੀ ਅਸੀਂ ਇਨਸਾਫ ਦਵਾਵਾਂਗੇ, ਉਹਨਾਂ ਲੋਕਾਂ ਨੂੰ ਇਨਸਾਫ ਮਿਲ ਸਕੇ।
ਇਹਦੇ ਨਾਲ ਇੱਕ ਕਿਸਾਨਾਂ ਦੀ ਗੱਲ ਕਰ ਲੈਂਦੇ ਹਾਂ। ਕਿਸਾਨਾਂ ਨੇ ਅੱਜ ਮੀਟਿੰਗ ਕੀਤੀ, ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਬਜਟ ਦੀਆਂ ਅਸੀਂ ਕਾਪੀਆਂ ਤੱਕ ਜਲਾਵਾਂਗੇ।
ਨਹੀਂ, ਦੇਖੋ, ਕਿਸਾਨਾਂ ਦਾ ਆਪਣਾ ਇਸ਼ੂਜ਼ ਹੈਗੇ ਆ ਔਰ ਮੈਂ ਇਹ ਸਮਝਦਾ ਕਿ ਮੈਨੂੰ ਲੱਗਦਾ ਇਸ ਬਜਟ ਦੇ ਵਿੱਚ ਕਿਸਾਨਾਂ ਨੂੰ ਬਹੁਤ ਹੀ ਨਿਰਾਸ਼ਾ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਔਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਅਸੀਂ ਕਿਸਾਨਾਂ ਦਾ ਸਪੋਰਟ ਕਰਾਂਗੇ।
ਸੋ ਵਿਧਾਇਕ ਨੇ ਪ੍ਰਗਟ ਸਿੰਘ, ਜਿਨ੍ਹਾਂ ਵੱਲੋਂ ਬੇਅਦਬੀ ਦੇ ਇਨਸਾਫ ਦੀ ਗੱਲ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਕਿ ਬੇਅਦਬੀ ਦੇ ਜੋ ਇਸ਼ੂ ਨੇ, ਜੋ ਦੁਖੀ ਨੇ, ਉਹਨਾਂ ਨੂੰ ਹਜੇ ਤੱਕ ਸਜ਼ਾ ਨਹੀਂ ਮਿਲੀ ਤੇ ਇਨਸਾਫ ਨਹੀਂ ਮਿਲਿਆ। ਤੇ ਇਹਦੇ ਨਾਲ ਕਿਸਾਨਾਂ ਦੀ ਗੱਲ ਕੀਤੀ ਕਿ ਕਿਸਾਨਾਂ ਨੂੰ ਬਜਟ ਵਿੱਚ ਕੁਝ ਨਹੀਂ ਮਿਲਿਆ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੰਦੀਪ ਦੇ ਨਾਲ ਰਵੀ ਝਾ।